ਹੁਣ ਆਉਣ ਵਾਲੇ ਦਿਨਾਂ 'ਚ 10 ਲੱਖ ਰੁਪਏ ਦਾ ਹਰੇਕ ਪਰਿਵਾਰ ਦਾ ਹੈਲਥ ਦਾ ਬੀਮਾ ਕਰਨ ਲੱਗੇ ਆਂ। ਤੁਹਾਨੂੰ ਕੋਈ ਚਿੰਤਾ ਨਹੀਂ ਰਹਿਣੀ ਇਸ ਗੱਲ ਦੀ। ਪਹਿਲੀ ਗੱਲ ਤਾਂ ਪ੍ਰਮਾਤਮਾ ਅੱਗੇ ਅਰਦਾਸ ਕਰਾਂਗੇ ਕੋਈ ਬਿਮਾਰ ਹੀ ਨਾ ਹੋਵੇ, ਤੰਦਰੁਸਤ ਪੰਜਾਬ ਹੋਵੇ। ਜੇ ਬਿਮਾਰੀ ਆ ਜੇ, ਤੁਸੀਂ ਕੁਝ ਨਹੀਂ ਕਰਨਾ। 800 ਦੇ ਕਰੀਬ ਹਸਪਤਾਲ ਜਿਹੜੇ ਨੇ ਉਹ ਪ੍ਰਾਈਵੇਟ, 200 250 ਜਿਹੜਾ ਆਪਣਾ ਸਰਕਾਰੀ, ਉਹਨਾਂ ਦੇ ਤੁਹਾਨੂੰ ਜਮਾ ਨੰਬਰ ਤੇ ਸਾਰੀ ਲਿਸਟ ਦੇ ਦਾਂਗੇ। ਜਿੱਥੋਂ ਮਰਜ਼ੀ ਇਲਾਜ ਕਰਾ ਕੇ ਉਹਨਾਂ ਨੂੰ ਆਪਦਾ ਆਧਾਰ ਕਾਰਡ ਦਾ ਨੰਬਰ ਦੇ ਆਓ, ਤੁਸੀਂ ਘਰੇ ਆ ਜਾਓ, ਸਰਕਾਰ ਆਪੇ ਹਿਸਾਬ ਕਰੂਗੀ। 10 ਲੱਖ ਰੁਪਏ ਤੱਕ ਦਾ ਹਿਸਾਬ ਸਰਕਾਰ ਕਰੂਗੀ। ਇਹ ਹੁਣ ਬਸ ਕਾਰਡ ਬਣਨ ਲੱਗ ਜਾਣਗੇ। ਕਦੇ ਨਹੀਂ ਕਿਸੇ ਦੇਸ਼ ਦੇ ਵਿੱਚ ਕਿਸੇ ਸੂਬੇ ਨੇ ਕੀਤਾ ਵੀ ਐਂ ਦੇਖ ਲੈ ਨਾ। ਉਹ ਤਾਂ ਕਹਿੰਦੇ ਵੀ ਮਰੋ, ਆਪਾਂ ਨੂੰ ਤਾਂ ਜਨਤਾ ਨੂੰ ਤਾਂ ਹੀ ਛੱਡਿਆ ਹੋਇਆ ਵੀ ਮਰ ਜਾਓ, ਖਪੋ, ਅਸੀਂ ਕੀ ਕਰੀਏ, ਤੁਹਾਡੀ ਕਿਸਮਤ। ਬਸ ਕਿਸਮਤ ਤੇ ਛੱਡੀ ਹੋਈ ਹੈ ਜਨਤਾ। ਹੌਲੀ ਹੌਲੀ ਹੁਣ ਆਪਾਂ ਆਪਦੀ ਕਿਸਮਤ ਆਪ ਲਿਖਣ ਲੱਗੇ ਹੋਏ ਹਾਂ। 4 ਸਾਲਾਂ 'ਚ ਬਹੁਤ ਫਰਕ ਪੈ ਗਿਆ। ਸੜਕਾਂ ਬਣ ਰਹੀਆਂ ਨੇ, ਰੋਜ਼ ਮੇਰੇ ਕੋਲ ਵੀ ਵੀਡੀਓ ਆਉਂਦੀਆਂ ਨੇ। ਪੁਰਾਣੀਆਂ ਸੜਕਾਂ ਜਿਹੜੀਆਂ ਕਦੇ 40-40 ਸਾਲ ਹੋ ਗਏ, ਕਹਿੰਦੇ ਸੜਕ ਨਹੀਂ ਦੁਬਾਰਾ ਦੇਖੀ ਸੀ ਕਦੇ ਵੀ ਬਣ ਜੂ ਇਹ, ਉਹ ਵੀ ਬਣਾਉਣ ਲੱਗੇ ਹੋਏ ਆ। ਸੜਕਾਂ, ਹਸਪਤਾਲ, ਸਕੂਲ, ਬਿਜਲੀ, ਪਾਣੀ ਔਰ ਜਿਹੋ ਜਿਹੀਆਂ ਸਕੀਮਾਂ ਆਉਣ ਵਾਲੇ ਦਿਨਾਂ 'ਚ ਆ ਰਹੀਆਂ ਨੇ। ਤੇ ਉਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਮੰਗ ਹੈ, ਵੈਸੇ ਤਾਂ ਮੰਗਾਂ ਤਾਂ ਮੁੱਕਣੀਆਂ ਨਹੀਂ ਚਾਹੀਦੀਆਂ, ਤਰੱਕੀ ਵਾਸਤੇ ਵੀ ਮੰਗਾਂ ਰਹਿਣੀਆਂ ਚਾਹੀਦੀਆਂ ਹਰ ਵਕਤ। ਜਿਹੜੀ ਆਮ ਤੌਰ ਤੇ ਜਦੋਂ ਅਸੀਂ ਜਾਂਦੇ ਹਾਂ ਤੇ ਇੱਕੋ ਹੀ ਮੰਗ ਹੁੰਦੀ ਹੈ, ਖਾਸ ਤੌਰ ਤੇ ਬੀਬੀਆਂ ਭੈਣਾਂ ਵਾਲਾ ਜਿਹੜਾ ਕੁਰਸੀਆਂ ਵਾਲਾ ਪਾਸਾ ਹੁੰਦਾ, ਮੈਨੂੰ ਪਤਾ ਹੁੰਦਾ ਸਿਰ ਪਲੋਸਣ ਵਾਸਤੇ ਬੁਲਾਉਂਦੀਆਂ ਨੇ, ਕੰਨ 'ਚ ਕਹਿੰਦੀਆਂ ਨੇ ਉਹ ਫਿਰ ਕਰਦੀਂ। ਮੈਂ ਕਿਹਾ ਵੀ ਬਸ ਹੁਣ ਕਰ ਦਿਆਂਗੇ ਬਸ। ਤੇ ਉਹ ਵੀ ਜਿਹੜਾ ਅਗਲਾ ਜਿਹੜਾ ਸਾਡਾ ਬਜਟ ਦਾ ਸੈਸ਼ਨ ਆ ਰਿਹਾ ਉਹਦੇ ਵਿੱਚ ਜਿਹੜਾ ਮਾਵਾਂ ਭੈਣਾਂ ਨੂੰ ਸ਼ਗਨ ਦੇਣ ਵਾਲਾ, ਜਿਹੜਾ ਆਪਾਂ ਵੈਸੇ ਵੀ ਕਮਾਊ ਪੁੱਤ ਜਿਹੜਾ ਉਹ ਮਾਂ ਦੇ ਕੋਲੇ ਆ ਕੇ ਹੀ ਮਤਲਬ ਕਮਾਈ ਧਰਦਾ ਹੁੰਦਾ, ਤੇ ਉਹ ਵੀ ਜਿਹੜਾ 1000 ਰੁਪਏ ਵਾਲਾ ਵਾਅਦਾ ਕੀਤਾ ਉਹ ਵੀ ਹੁਣ ਪੂਰਾ ਤੁਹਾਡਾ ਅਗਲੇ ਬਜਟ ਦੇ ਸੈਸ਼ਨ 'ਚ ਕਰ ਦਾਂਗੇ। ਕੋਈ ਇਦਾਂ ਦਾ ਵਾਅਦਾ ਨਹੀਂ ਰਹੂਗਾ ਜਿਹੜਾ ਅਸੀਂ ਕੀਤਾ ਹੋਵੇ ਪੂਰਾ ਨਾ ਕੀਤਾ ਹੋਵੇ, ਬਲਕਿ ਵੱਧ ਹੀ ਕੀਤੇ ਆ। ਟੋਲ ਪਲਾਜ਼ਿਆਂ ਦਾ ਆਪਾਂ ਵਾਅਦਾ ਨਹੀਂ ਕੀਤਾ ਸੀ, ਪਰ ਜਦੋਂ ਸਾਡੇ ਕੋਲੇ ਫਾਈਲਾਂ ਆਈਆਂ ਸੀਗੀਆਂ ਜਾਂ ਜਮੀ ਲੁੱਟੀ ਜਾਂਦੇ ਆ। ਹੁਣ ਤੱਕ 19 ਟੋਲ ਪਲਾਜ਼ੇ ਪੰਜਾਬ ਚੋਂ ਬੰਦ ਕਰਤੇ। ਤੁਸੀਂ ਵੀ ਬਹੁਤ ਸਾਰੇ ਬੰਦ ਟੋਲ ਪਲਾਜ਼ਿਆਂ ਉੱਤੋਂ ਦੀ ਲੰਘ ਕੇ ਆਏ ਹੋਵੋਗੇ। 64 ਲੱਖ ਰੁਪਈਆ ਇੱਕ ਦਿਨ ਦਾ ਪੰਜਾਬੀਆਂ ਦਾ ਬਚਦਾ ਜੀ, 64 ਲੱਖ ਰੁਪਈਆ ਇੱਕ ਦਿਨ ਦਾ। ਇਹ ਆਪਾਂ ਵਾਅਦਾ ਨਹੀਂ ਕੀਤਾ ਸੀ। ਫੌਜੀ ਜਵਾਨਾਂ ਨੂੰ 1 ਕਰੋੜ ਰੁਪਈਆ, ਜੇ ਕੋਈ ਸਾਡਾ ਪੁਲਿਸ ਦਾ ਜਾਂ ਫੌਜ ਦਾ ਜਵਾਨ ਸ਼ਹੀਦ ਹੁੰਦਾ, 1 ਕਰੋੜ ਰੁਪਈਆ ਸਰਕਾਰ ਵੱਲੋਂ। ਆਪਾਂ ਕੋਈ ਜਾਨ ਨਹੀਂ ਵਾਪਸ ਲਿਆ ਸਕਦੇ ਕਰੋੜ ਨਾਲ, ਪਰ ਮਾਨ ਸਨਮਾਨ ਹੈ ਤਾਂ ਕਿ ਪਰਿਵਾਰ ਠੋਕਰਾਂ ਨਾ ਖਾਵੇ ਦਰ ਦਰ ਦੀਆਂ ਬਾਅਦ ਚ, ਪਰਿਵਾਰ ਨੂੰ ਕੋਈ ਦਿੱਕਤ ਨਾ ਆਵੇ, ਬੱਚਿਆਂ ਨੂੰ ਪੜ੍ਹਾਈਏ। ਸੋ ਇਸ ਕਰਕੇ ਮੈਂ ਤਾਂ ਜੇ ਕੰਮ ਗਿਣਾਉਣ ਲੱਗ ਜਾਂ ਸਾਰਾ ਇੱਥੇ ਲੰਘ ਜੂਗਾ ਕੰਮ, ਤੁਸੀਂ ਗਿਣ ਲਓ। ਮੇਰਾ ਕੰਮ ਹੈ ਕੰਮ ਕਰਨਾ ਤੇ ਤੁਹਾਡਾ ਕੰਮ ਹੈ ਕੰਮ ਗਿਣਨਾ, ਜਾਂ ਜੇ ਕੋਈ ਪੁੱਛਣਾ ਜੀ ਉਹਨੂੰ ਗਿਣਾਉਣਾ ਵੀ ਆਹ ਨੇ ਯਾਰ।